ਵਾਰਿਆ ਬਾਬੇ ਨਾਨਕ ਦਾ, ਕੁਛ ਨਹੀਂ ਹੋ ਸਕਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤਾਤੀ ਬਾਉ ਨਾਲ ਲੱਗ ਗਈ ਪਾਰ ਬ੍ਰਹਮ ਸਰਨਾਈ।
ਕਿੱਦਾਂ ਮਿੱਤਰੋ, ਦੋਸਤੋ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ ਭਲਵਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪੈਰੀ ਪੈਨੇ।
ਪੈਰੀ ਕੇ ਪੈਂਦੇ ਭਰਾਵਾ, ਗਲ ਪਾਉ।
ਕੈਮਰਾ ਹੀ ਲੈ ਗਿਆ।
ਕਰੇ ਕਰਾਵੇ ਆਪੇ ਆਪ ਮਾਰ।
ਕੈਮਰਾ ਪੈਰੀ ਪਵਾ ਕੈਮਰਾ ਪੈਰੀ ਪੈ ਗਿਆ ਭਲਵਾਨਾ।
ਕੀ ਕਹਿੰਦੇ ਜੇ?
ਇੱਥੋਂ ਤੱਕ ਲੈ ਗਿਆ ਜੀ।
ਆਹੋ, ਤੇ ਹੋਰ ਕੈਮਰੇ ਨਾਲ ਹੀ ਪੈਣਾ ਹੁੰਦਾ ਪੈਰੀ, ਹੋਰ ਕਿਤਨਾ ਪੈਣਾ।
ਹਾਂਜੀ,
ਕੀ ਹਾਲੇ ਚੱਲੇ?
ਬਹੁਤ ਵਧੀਆ, ਚੜ੍ਹਦੀ ਕਲਾ।
ਕਿੱਥੇ ਅੱਜ ਆਪਾਂ?
ਜਿੱਥੇ ਆਏ ਤੁਹਾਨੂੰ ਨਹੀਂ ਪਤਾ ਕਿੱਥੇ ਪਹੁੰਚੇ ਆ?
ਮਰਾਣੇ?
ਉਤਲੀ ਦੁਨੀਆ ਹੀ ਤਾਂ ਨਹੀਂ ਚੱਲ ਗਈ ਕਿਤੇ।
ਨਹੀਂ, ਮੈਂ ਮਰਾਣਾ ਸੁਣਿਆ ਸੀ ਨਾ।
ਉਤਲੀ ਦੁਨੀਆ ਥੱਲੇ ਆਏ ਹੋਣੇ ਹਲੇ।
ਮਰਾਣਾ ਨਹੀਂ ਆ, ਮਰਹਾਣਾ।
ਮਰਹਾਣਾ, ਅੱਛੀ।
ਹਾਂ,
ਇਹਨੇ ਥੱਲੇ ਉਤਰੇ ਉਤਲੀ ਦੁਨੀਆ।
ਕੋਈ ਸਾਹਿਬ
ਗੱਡੀ ਜਿੰਨੀ ਭੱਜੀ ਆ ਉੱਥੇ ਹੀ ਹਾਲੇ।
ਕੈਸੇ ਹੋ? ਆ ਗਏ ਬੰਦੇ ਸਾਰੇ?
ਹਾਲੇ ਉਤਲੀ ਦੁਨੀਆ ਦੇ ਵਿੱਚ ਹੀ।
ਆ ਗਿਆ ਵੀ ਬੁਲਟ ਨਹੀਂ ਆ ਗਏ ਆ।
ਯਾਰ
ਹਰਸ਼ ਭਾਣ ਤੇ ਦੀਪ
ਅਸ ਬਣਾਉਣੇ ਦਾ ਮੈਂ ਆਇਆ ਨਾ ਬੰਦੇ ਦੀਪ ਨਾਲ ਨਹੀਂ ਗੱਲ ਹੋਈ।
ਫੋਨ ਲਾਉਣ ਡਿਆ ਸੀ ਮੈਨੂੰ, ਆਇਆ ਵਾ ਇੱਥੇ, ਉਹਨੂੰ ਤੈਨੂੰ ਕਿਹਾ ਇਹਨੂੰ ਸੱਦ ਲਾ ਜਿੱਥੇ ਖੜਾ ਵਾ।
ਉਹ ਮੈਂ ਉਹ ਦੂਜਾ ਉਹਦਾ ਜਿਹੜਾ ਨੰਬਰ ਉਹ ਲੱਗਣ ਨਹੀਂ ਦਿਆ ਮੇਰੇ ਤੋਂ, ਜਿਹੜਾ ਨੰਬਰ ਮੇਰੇ ਕੋਲ ਆ ਉਹ ਲੋਕੇਸ਼ਨ ਸੈਂਡ ਕਰ ਦੇ।
ਮੈਂ ਲਾਉਣਾ।
ਤੁਸੀਂ ਤਾਂ ਨਾਂ ਹੀ ਬੜੇ ਤਗੜੇ ਤਗੜੇ ਲੈ ਲਏ ਆ ਤੇ।
ਮੈਚ ਬਹੁਤ ਤਗੜਾ, ਪੂਰਾ ਛਿੱਤਰ ਪੋਲਾ ਹੋਣਾ।
ਓ ਸ਼ੋ ਮੈਚ ਆ।
ਵੱਢ ਪਾਟਿਆ ਦਾਤਰ ਦੂਤਰ ਚੜ, ਤੂੰ ਵੀ ਆਦੀ ਛੁਰੀ ਜੀ ਤਿੱਖੀ ਕਰ ਲਾ ਕਾਰਜਾ।
ਆ
ਬਹੁਤ ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ?
ਸਾਥੀ ਅੰਕਲ ਜੀ,
ਸਤਿ ਸ਼੍ਰੀ ਅਕਾਲ ਜੀ।
ਕਹਿੰਦੇ ਵਧੀਆ, ਚੜ੍ਹਦੀ ਕਲਾ।
ਵਧੀਆ, ਆਪਣੀ ਤੂੰ ਸੁਣਾ?
ਕਿੰਨੀ ਕੁ ਦੇਰੀ ਲੱਗੂਗੀ?
ਬਸ ਲੜਕੀਆਂ ਦਾ ਹੋਣਾ ਮੈਚ ਹੁਣ ਤੇ ਬਾਅਦ ਚ ਤੁਹਾਡਾ।
ਅਜੇ ਇੱਕ ਮੈਚ ਹੋਣਾ ਕੁੜੀਆਂ ਦਾ।
ਉਹ ਕਿਤੇ ਪਿੱਛੇ ਖਲੋਤੇ ਆ, ਉਹ ਕਹਿੰਦੇ ਅਸੀਂ ਰੈਡੀ ਆ ਤੇ ਰਾਜਾ ਦਾ ਮੈਂ ਵੀ ਰੈਡੀ
ਬਸ 4:20 ਦੇ ਟਾਈਮ ਦੇ ਹਿਸਾਬ ਨਾਲ ਟਾਈਮ ਦਾ ਹੀ ਫਿਰ ਮਹਾ ਪਹੁੰਚਣਾ ਹੀ।
ਹਾਂ। ਹਾਂ, ਮੈਂ ਦਿੱਤਾ ਮੈਂ ਕਿਹਾ 4:15 ਵਜੇ ਆਪਾਂ ਗਰਾਊਂਡ 'ਤੇ ਜਾਣਾ ਜੇ। ਕਹਿੰਦਾ ਅਸੀਂ ਪੱਟੇ ਪੁੱਟੇ ਸਾਰੇ ਲਾਏ, ਰੈਡੀ ਅਸੀਂ।
ਹਾਂਜੀ ਰੋਬਨ ਵੀਰ,
ਉਹ ਕੌਣ?
ਆਓ ਸੁੱਖਾ, ਸੁੱਖੇ ਨੂੰ ਲਾਉਣਾ ਹੁਣ, ਸੁੱਖੇ ਸਰਬ ਘਟੀਆਂ ਨੂੰ ਫੋਨ ਲਾਈ।
ਆ ਲਾਇਆ, ਹੋ ਗਈ ਗੱਲ, ਆ ਗਿਆ ਆ ਗਿਆ ਆ ਗਿਆ, ਬਸ 5 ਮਿੰਟ ਤੱਕ।
ਆ ਗਿਆ ਉਹ, ਆ ਗਿਆ ਵਾ।
ਉਹਨੂੰ ਕਿਸੇ ਦਾ ਗਰਾਊਂਡ ਜਾਵੇ।
ਅਸੀਂ ਆ ਗਏ, 4:20 ਦਾ ਟਾਈਮ ਦਿੱਤਾ ਵਾ ਪ੍ਰੇਰਾ ਨੂੰ।
ਨਹੀਂ, ਅਜੇ ਕੁੜੀਆਂ ਦਾ ਮੈਚ ਹੋਣਾ।
ਕੀ ਹੋਇਆ ਟੈਟੂ ਨੂੰ?
ਮੇਰੀ ਗੱਲ ਸੁਣ, ਟੈਟੂ ਕੀ ਦੱਸਦਾ, ਖੜਿਆ ਕਿਉਂ ਨਹੀਂ ਹੈ?
ਨਹੀਂ, ਬੜਾ ਵਧੀਆ ਹੋ ਗਿਆ, ਪੂਰਾ ਵਧੀਆ ਹੋ ਗਿਆ।
ਮੈਨੂੰ ਫਿੱਕਾ ਲੱਗਦਾ ਕੀ ਉਹ ਤੁਹਾਨੂੰ ਨਹੀਂ ਲੱਗਦਾ
ਨਹੀਂ ਨਹੀਂ ਨਹੀਂ, ਪੂਰਾ ਵਧੀਆ ਹੋਈ ਜਾਂਦਾ ਵਾ
ਕਦੋਂ ਫਿੱਕਾ?
ਹੈ?
ਸੈੱਟ। ਚਮਕ, ਹਾਂ ਹਾਂ, ਚਮਕ ਬਣਦੀ ਜਾਂਦੀ ਆ।
ਨਹੀਂ, ਸਹੀ ਸੀਰੀਅਸ ਮੈਨੂੰ ਲੱਗਦਾ ਆਹ ਚੀਜ਼ਾਂ ਨਾ ਫਿੱਕੀਆਂ ਲੱਗਦੀਆਂ ਮੈਨੂੰ ਦੀਆਂ, ਮੈਂ ਨਹੀਂ ਕਰਾਈਏ।
ਹੂੰ ਹੂੰ ਉਹ ਨਹੀਂ, ਉਦਾਂ ਹੀ ਲੱਗਦਾ ਤੁਹਾਨੂੰ।
ਨਹੀਂ ਨਹੀਂ, ਸੈੱਟ ਆ, ਚਮਕ ਬਣਦੀ ਜਾਂਦੀ ਆ।
ਸੈਟ ਹੈ ਅਮਾ ਨੇ ਉਹ ਕਹਿੰਦਾ ਕੋਈ ਫਾਲਟ ਦੱਸੂ ਤਾਂ ਜੀ ਵੇਖ ਲੈ ਕਰਾਂਗੇ।
ਨਹੀਂ ਨਹੀਂ, ਹੋਰ ਚਮਕ ਬਣ ਜਾਣੀ, ਵੇਖੀ।
ਗਾਰੰਟੀ ਦਿੱਤੀ ਪੂਰੀ ਉਹਨੇ।
ਹੂੰ।
ਹੁਣ ਤੇਜ ਆ ਯਾਰ, ਤੇਜ ਆ ਤੂੰ ਯਾਰ, ਮੈਂ ਨਹੀਂ ਕਹਿੰਦਾ ਹਾਂ।
ਮਨਜੀਤ ਭਲਵਾਨ ਦੂਜਾ ਆਪਣੇ ਡੌਲੇ ਦਾ ਰਾਜ ਦੱਸ ਕੀ ਆ? ਡੌਲੇ ਦਾ ਰਾਜ ਦੱਸ ਕੀ ਲਾਉਣਾ ਡੌਲਾ?
ਡੌਲੇ ਰਾਜ ਕੋਨੀ ਸਪਾ ਡੰਬਲ ਤੇ ਡੰਡ ਬਸ ਭਲਵਾਨੀ।
ਹਾਂ ਹਾਂ, ਸਵੇਰੇ ਕਿੰਨਾ ਚਿਰ ਮਿਹਨਤ ਲਾਉਣਾ?
ਆ ਸਵੇਰੇ
ਠੀਕ ਡੌਲਾ ਨਾ ਹੁਣ ਪੂਰਾ ਤਗੜਾ ਹੈ।
ਕਿਉਂ?
ਦੁੱਖ ਤਾਂ ਹੁੰਦਿਆ ਏ।
ਜਦੋਂ ਆਪਾਂ ਚੱਡੇ ਬਰਪਾਲੀ ਹੈਗੀ ਆ, ਕੈਬ ਜੀ ਪਾਈ ਉੱਪਰ।
ਹਾਂ ਯਾ ਓਕੇ, ਉਹ ਤਾਂ ਮੈਂ ਸਰੀ ਨਵਾਂ ਨਵਾਂ ਉੱਠਣ ਆ ਗੁਰੂ ਹੈ, ਨਵਾਂ ਰਲਿਆ ਉੱਥੇ।
ਨਵਾਂ ਨਵਾਂ ਉੱਠਿਆ ਉਦੋਂ, ਉਹਦਾ ਨਵਾਂ ਨਵਾਂ ਉੱਠਿਆ ਆਹੋ
ਮੈਂ ਚੌਕੀ ਖੇਡ ਲਿਆ, ਮੈਂ ਪੰਜ ਛੇ ਤੀਜੇ ਚੌਥੇ ਸਾਲ ਹੋਇਆ ਮੈਂ ਖੇਡਦੇ ਨੂੰ, 4 ਸਾਲ ਹੋ ਗਏ, ਪੰਜ।
ਆਹੋ।
ਲਾਕਡਾਊਨ 'ਚ ਨਹੀਂ ਖੇਡਿਆ ਆਪਾਂ, ਮੁੜ ਕੇ ਖੇਡਦੇ ਰਹੇ 19 ਵੀ ਖੇਡੇ ਹਾਂ।
ਹੂੰ।
19 ਚ ਮੈਂ ਨਵਾਂ ਰਲਿਆ ਕੇ ਖੇਡੇ ਉੱਥੇ ਡੋਲੇ ਤੋਂ ਫੋਟੋ ਤੂੰ ਕਹਿੰਦਾ ਕੈਬ ਵਾਲੀਆਂ ਫਿਰਦੇ ਰਹੇ ਉਦੋਂ ਆ ਸੈੱਟ ਹੋਇਆ।
ਆਹੋ, ਉਹ ਉਦੋਂ ਪੂਰੀ ਤਿਆਰੀ ਜੀ ਬਣ ਲੱਗ ਪਈ ਸੀ ਉਹ ਤੇ ਹੁਣ ਡੌਲਾ ਪੂਰਾ ਵਧੀਆ ਨਾ।
ਗੱਲ ਕਾਹਦੀ, ਮਿਹਨਤ ਆ, ਮਿਹਨਤ ਕਰਦਾ ਬੰਦਾ ਨਾ।
ਬਾਕੀ ਭਰਾ ਮੇਰੇ ਸਾਰੇ ਮਿਹਨਤ ਵਾਲਾ, ਉਹ ਕਹੀ ਆਪਾਂ ਕਹਿਣਾ ਨਹੀਂ ਚਾਹੀਦਾ, ਪਰ ਮੂੰਹ ਨਹੀਂ ਜ਼ਿਆਦਾ ਫੜ ਸਕਦੇ, ਕੀ ਕਰੀਏ।
ਮੇਨ ਗਰਾਊਂਡੇ ਜਾਓ ਹਨਾ, ਚਾ ਜਿਮ ਵੀ ਲਾਉਣਾ, ਜਿਮ ਦੇ ਵਿੱਚ ਹੀ ਆਪਣੀ ਦੇਸੀ ਮਿਹਨਤ ਕਿੱਡੀ ਵਧੀਆ ਨਾ ਹਨਾ।
ਮੈਂ ਜਿਮ ਲਾਉਂਦਾ ਨਹੀਂ ਸਾਂ, ਮੇਰੇ ਮੋਢੇ ਟਾਈਟ ਹੋਏ ਨੇ ਜਿਮ ਨਾਲ।
ਸਕੈਟ ਲਾ ਲੇ ਬੰਦਾ ਪੱਟਾਂ ਵਾਸਤੇ, ਹਾਂ, ਬੈਂਚ ਪ੍ਰੈਸ ਲਾ ਲੇ ਮੇਨ ਹਨਾ, ਹਨਾ ਪੁਸ਼ ਅਪ ਕਰਨ ਵਾਸਤੇ।
ਡੰਬਲ ਲਾਉਣੇ ਆ, ਡੰਡ ਮਾਰਨੇ ਕਿੰਨੇ ਵਾਰੀ, ਰੱਸਾ ਖਿੱਚਣਾ ਉਹਦਾ ਤੇ ਜਾਂ ਥੋੜਾ ਹੋਣਾ ਵਾ।
ਹੂੰ ਹੂੰ ਹਾਂ, ਜਿਮ ਜੀ ਦੇਸੀ ਮਿਹਨਤ ਲੱਗ ਜਾਂਦੀ ਆ।
ਹਾਂ ਸੁਹਾਗੀ ਬਸ। ਆਹੋ ਸਭ ਕੁਝ ਉੱਥੇ ਬਾਹਰ ਲਾਉਂਦੇ ਰਹੇ ਦੇਸੀ ਮਿਹਨਤੀ ਜਿਮ।
ਹਾਂ, ਦੇਸੀ ਲੱਗਦੀ ਆ। ਹੋਰ ਆਪਾਂ ਕਿਹੜੇ ਵੀ ਟ੍ਰਾਈਸੈਪ ਵੱਖਰੇ ਲਾਉਣੇ, ਸ਼ੋਲਡਰ ਵੱਖਰੇ ਲਾਉਣੇ ਹਨਾ, ਲਾਉਣੀ ਦੇਸੀ ਆ।
ਉਹ ਵੇਖਣ ਵਾਲਾ ਤਾਂ ਕਰਦਾ ਹੀ ਮੋਰਾ ਕਿ ਉਹ ਮੇਰੇ ਕੋਲ ਉਹਦੇ ਜਿਮ ਵਿੱਚ ਬਾਹਰ ਨਾ ਵੇਖਣ ਵਾਲੇ ਕਹਿੰਦੇ ਕੀ ਕਰਦੇ ਐ, ਕਿੱਦਾਂ ਦੇਸੀ ਮਿਹਨਤ ਲਾਉਂਦੇ ਆ।
ਆਹੋ, ਕੀ ਇਹ
ਉਹ ਆਪਣੀ ਮਿਹਨਤੀ ਉਹ ਦੇਸੀ, ਉਹ ਡੰਬਲ ਕਿਦਾਂ ਐ ਲਾਈਦੇ ਭਲਵਾਨੀ ਵਾਲੇ। ਉਹ ਵੇਖ ਕੇ ਨਹੀਂ ਨਹੀਂ,
ਕਹਿੰਦੇ ਨੇ ਕਦੀ ਡੰਬਲ ਫੜ ਲੈਂਦੇ, ਕਦੀ ਕੁੜੀ ਚੈਸਟ
ਲੋਕ
ਉਹ ਲਾਉਂਦੇ ਆਪਦੇ ਹਿਸਾਬ ਨਾਲ ਐ ਕਰ
ਲਾਉਣ ਲੱਗ ਪੈਂਦੇ।
ਉਹ ਹਾਂ ਲੋਕ ਸਮਝਦੇ ਆ।
ਕਰਕੇ। ਉਹ ਆਖਣੇ ਭਈ ਇਹ ਕਿਹੜਾ ਆ ਕਿਹੜਾ ਜੰਕਸ਼ਨ ਚੱਲਣ ਦੇ ਅਗਲਾ ਨਵਾਂ।
ਨਹੀਂ, ਉਹ ਲੋਕ ਸਮਝਦੇ ਵੀ ਇਹਨਾਂ ਨੂੰ ਜਾਂਚ ਨਹੀਂ ਸੱਟ ਲਾਉਣ ਦੀ ਯਾਰ, ਹਨਾ।
ਉਹ ਹੈ ਨਾ, ਇਹੋ ਕਾਰਨ ਹੈ। ਬਾਕੀ ਮਿਹਨਤ ਮਿਹਨਤੀ ਆ, ਮਿਹਨਤ ਦੇ ਗੁਣ ਮਿਹਨਤ ਹੀ ਆਉਂਦੀ ਫਿਰ। ਮਿਹਨਤ ਦੱਸਦੀ ਆ ਜਗ੍ਹਾ।
ਠੀਕ ਆ।
ਹੁਣ ਤੂੰ ਮਿਹਨਤ ਲਾਈ ਆ ਪੁਰਾਣੀ ਹਨਾ, 6 ਮਹੀਨੇ ਤੇਰੀ ਕਰ ਲਈ ਬੁੱਢੇ ਨੇ ਕਿੱਥੋਂ ਨਹੀਂ ਸੀ। ਬੰਦੇ ਸਾਲ ਸਾਲ ਚ ਖੇਡਦੇ ਜਾ ਕੇ, ਮਜ਼ਾਕ ਨਹੀਂ, ਕਿੰਨਾ ਮਿਹਨਤ ਨਹੀਂ ਹੈਗੀ।
ਮੈਨੂੰ ਬੜਾ ਸ਼ੌਂਕ ਏਦਾਂ ਜਿੱਦਾਂ ਚੈਸਟ ਜੇ ਲਾਉਣ ਦਾ, ਡੰਬਲ ਜੇ ਲਾਉਣ ਦਾ ਬੜਾ ਏਦਾਂ ਨਾ, ਡੰਬਲ ਦੇਸੀ ਜੀ ਮਿਹਨਤ ਹੀ ਆ ਨਾ, ਡੰਡ ਮਾਰ
ਹਾਂ ਮੈਨੂੰ ਪਤਾ ਮਿਹਨਤ ਤੂੰ ਹੀ ਬੜੀ ਲਾਉਣਾ। ਡੰਬਲ ਡੁੰਬਲ ਆਪਾਂ ਡੰਬਲ ਰੱਖਣੇ ਅੱਜ ਗੱਡੀ 'ਚ, ਤੂੰ ਲੈ ਕੇ ਮੈਂ ਲੈ ਕੇ ਆਵਾਂ?
ਹੈਗੇ ਡੰਬਲ
ਲਾ, ਸਪਾਟੇ ਮਾਰ ਲਾ।
ਹੈਂ ਕੱਢ ਫਿਰ
ਰੱਖ ਲੈ ਗੱਡੀ।
ਆ ਵੀ ਲਿਆਂਦੇ ਅੱਜ
ਮਾੜੇ ਜਿਹੇ ਲਾ ਕੇ ਵੇਖੀ ਯਾਰ, ਇਦਾਂ ਡੰਬਲ ਲਾਈਦੇ ਆ।
ਮੇਰੇ ਭਰਾ, ਡੰਬਲ ਵੀ ਲੈ ਕੇ ਆਇਆ,
ਤੂੰ ਬਲੌਗਰ ਬਣ ਗਿਆ।
ਵੇਟ ਵੀ ਲੈ ਕੇ ਆਇਆ।
ਆ ਸਾਰਾ ਕੁਝ
ਭਾਈ ਖਰਾਕ ਵੀ ਦੱਸਿਆ ਕਰਨੀ ਨਾ ਕੀਤੇ
ਬਾਬਾ ਦੀਪ ਸਿੰਘ।
ਇਹ ਆ ਗੁਰੂਆ ਮੈਂ ਜਦੋਂ ਕੀ ਕਹਿੰਦੇ ਸਮਾ ਕੀ
ਬੱਚਿਆਂ ਨੂੰ।
ਸ਼ੁਰੂ ਕੀਤੀ ਗੇਮ।
ਸ਼ੁਰੂ ਇਹ ਤੋਂ ਹੀ ਕੀਤੀ ਵੇਲਾ ਡੰਬਲਾਂ ਤੋਂ।
ਤੇ ਆਪਾਂ ਲਾਉਣੇ ਆ।
ਉਹਦੇ ਬਾਅਦ ਛੋਟੀ ਪਲੇਟ ਪਾਉਂਦਾ ਹੁੰਦਾ ਸੀ, ਉਦੋਂ ਥੋੜੇ ਲੱਗਦੇ ਸੀ, ਉਦੋਂ ਨਿਆਣਾ ਤਾਂ ਹੈਗਾ ਨਹੀਂ ਆਏ ਸੀ, ਉਦੋਂ ਆਏ ਸੀ ਸਾਨੂੰ ਸਾਂਝਾ ਆਇਆ ਸੀ ਸਮਾਨ ਵੀ ਇਦਾਂ ਤੇ ਮਿਹਨਤ ਲਾਉਣ ਮੁੰਡੇ।
ਬਸ ਰਾਜ ਕਿਸਦਾ
ਮੁੰਡਾ ਤੇ ਕੋਈ ਆਇਆ ਨਹੀਂ, ਫਿਰ ਮੈਂ ਘਰੇ ਲੈ ਆਂਦੇ।
ਨਹੀਂ ਆ ਵਧੀਆ ਹੀ ਆ, ਲੋਹੇ ਵਾਲੇ ਬਹੁਤ ਵਧੀਆ ਆਹ ਲੋਹੇ ਸਾਡੇ ਵੀ ਹੈਗੇ ਗਰਾਊਂਡ ਵਿੱਚ ਚੁੱਕ।
ਪਰ ਗੋਲ ਜ਼ਿਆਦਾ ਵਧੀਆ ਰਹਿੰਦਾ ਜੀ।
ਕਿਹੜੇ?
ਗੋਲ
ਉਹਦੇ ਨਾਲ ਕੀ ਹੁੰਦਾ?
ਉਹ ਜ਼ਿਆਦਾ ਵਧੀਆ ਹੈ।
ਉਹ ਹੌਲੇ ਹੁੰਦੇ।
ਨਹੀਂ ਨਹੀਂ,
ਫੇਰ
ਉਹਦਾ ਮੈਂ ਕਿਹਾ
ਉਹ
ਆਪੇ
ਕਿਹੜਾ ਆਹ ਨੰਬਰ ਲਾਉਣੇ ਆ
ਐ
ਲੱਗ ਜਾਂਦੇ,
ਬਾਲ ਆ।
ਇਹਦੇ
ਉਹ ਆਪੇ
ਫੇਰ ਨੂੰ ਜ਼ਿਆਦਾ ਵਧੀਆ ਲੱਗਦੇ
ਨਾਲ ਭਾਰ
ਲੱਗ ਜਾਂਦੇ,
ਆ।
ਘਟਾ ਵਧਾ ਲਈਦਾ, ਇਹਦੇ ਨਾਲ ਇਹ ਫਾਇਦਾ ਇਹਦਾ।
ਮੇਰੀ ਗੱਲ ਸੁਣ, ਕਈ ਕਈ ਮਜ਼ਾਕ ਨਹੀਂ, ਮੈਨੂੰ ਕਈ ਜਾਂਦੇ
ਉਹ ਆਪੇ ਲੱਗ ਜਾਂਦੇ,
ਉਹ ਪੱਕੇ
ਆ, ਤੇਰੀ ਕੂਹਣੀ ਕਦੋਂ ਮੋਟੀ ਹੋਈ ਨਹੀਂ।
ਉਹ ਆਪੇ ਲੱਗ ਜਾਂਦੇ।
ਆਹ ਚੀਜ਼ ਆਪਣੇ ਆਹ ਕਰਾਉਣੇ ਆਪਾਂ, ਹਾਂ ਆਹ ਐਂ ਕਰਦੇ ਆ।
ਭਾਜੀ ਹਾਹ ਦੇ ਨਾਲ ਹੁਣੀ ਹੋਣੀ ਆ ਵੈਸੇ, ਜਦੋਂ ਐਂ ਕਰੀਦਾ ਨਾ, ਆਹ ਚੀਜ਼ ਮੋਟੀ ਨਹੀਂ ਸਮੈਕ।
ਲੋਕ ਕਹਿੰਦੇ ਇਹ ਕਿੱਦਾਂ ਮੋਟੀ ਹੋਈ ਤੇ
ਇੱਥੋਂ ਐ ਕਰਕੇ ਫੇਰ ਐ, ਫੇਰ ਐ ਗੁੱਟ ਸਿੱਧਾ।
ਇਹ ਡੰਬਲ ਨੇ ਬਣਦੀ ਹੈ। ਤੇ ਪਹੁੰਚ
ਓਏ ਹੋਏ, ਜਲੇਬ ਬਹੁਤੇ ਗਰਮ ਨੇ।
ਆਹ ਮੱਝ ਨਾਲ ਦੇ ਨੇਰੇ ਨੀ ਲੱਭਣਾ।
ਸਹੀ ਗੱਲ।
ਆਏ ਭਾਜੀ, ਚਾਹ ਚੁ ਪੀ ਲਓ, ਚਲੇ।
ਮਾਲਵੇ।
ਰਾਣਾ ਸਿੰਘ ਪੁਰੀ ਕਹਿੰਦਾ ਇੱਥੋਂ ਦੇ ਸੰਤ ਬੜੇ ਮਸ਼ਹੂਰ ਨੇ, ਟਰਾਲੀਆਂ ਦੇ ਪਿੱਛੇ ਕਰਕੇ ਮੋਟਾ ਮੋਟਾ ਲਿਖਿਆ ਹੁੰਦਾ ਮਨਾ। 20 ਮਿੰਟ ਪਹਿਲਾਂ ਤੈਨੂੰ ਜਾਣਨ ਡਏ ਹਾਂ, ਚੰਗੀ ਤਰ੍ਹਾਂ ਜਾਣਦੇ, ਹੁਣ ਨਹੀਂ ਜਾਣਦੇ।
ਹੋ ਗਏ ਥੋੜੇ ਦਿਨ। ਦਿਨ ਮਾੜੇ ਚੱਲਣ ਦੇ ਹਾਲੇ, ਥੋੜੇ ਕੁ ਦਿਨ ਸਾਰੇ ਜਾਣਨ ਲੱਗ ਪੈਣਗੇ। ਜਾਣਦੇ ਨਹੀਂ ਨਾ ਜਿਹੜੇ।
ਦਿਨ ਮਾੜੇ ਵੀ ਚੱਲ ਜਾਂਦੇ ਨੇ।
ਮੈਂ ਤੇ ਆਖਣਾ ਸਾਰੇ ਵਧੀਆ ਹੁੰਦੇ, ਮਾੜੇ ਵੀ ਵੇਖਣੇ ਚਾਹੀਦੇ, ਚੰਗੇ ਵੀ, ਸਾਰਾ ਕੁਝ ਨਾਲੇ ਪਤਾ ਲੱਗ ਜਾਂਦਾ। ਓਕੇ, ਬਾਬੇ ਨੇ ਕਰ ਦੇਣੀ ਕਿਰਪਾ।
ਲਾਊਡ ਲਾਊਡ ਆਹ ਕਿਹੜਾ ਬੱਟਾ ਵੀਰੇ?
ਪਟਾ ਦੋ
ਸਾਡਾ ਬੱਟਾ ਬੰਨ ਗਿਆ, ਉਹਨੂੰ ਫੜਨਾ ਹੋਰ ਕੀ ਹੁੰਦਾ। ਹੋਰ ਪਰਿਵਾਰ ਠੀਕ ਹੈ?
ਆਈ ਜਾਨ ਥੋੜਾ ਜਿਹਾ।
ਇੱਦਾਂ ਕਰ।
ਆ ਰਹਿਣ ਦੋ, ਆ ਲੈ ਲਓ।
ਨਹੀਂ ਨਹੀਂ, ਮੈਂ ਥੋੜਾ ਜਿਹਾ ਬਸ।
ਇੱਕ ਬੁਲਾਵਾ ਮਾਰਾਂ
ਹੁਣ ਮਨਜੀਤ ਨੇ ਤੈਨੂੰ ਪੱਟਾ ਦੇ।
ਅੱਜ ਵਲੌਗ 'ਚ ਮਿਹਨਤ ਵਿਖਾਊਂ ਹੁਣ ਭਲਵਾਨ ਦੀ।
ਵੇਖੋ ਤੇ ਤੁਹਾਡੇ ਫੈਨ ਫੋਲੋਇੰਗ ਕਿੰਨੇ ਆਲੇ ਦੁਆਲੇ ਵੇਖੋ, ਦੋ ਕੈਮਰੇ ਲੱਗੇ ਤੁਹਾਡੇ ਵਾਸਤੇ ਸਪੈਸ਼ਲ।
ਆ ਵਲੌਗ ਮੈਨੂੰ ਵੀ ਸੈਂਡ ਕਰਦੇ, ਮੈਂ ਵੀ ਪਾ।
ਤੂੰ ਆ ਦੀਪ ਭਲਵਾਨ ਦੇ ਰੱਬ ਮਿਹਨਤ ਦਾ ਰਾਜ ਦੱਸ ਵੇ ਹੁਣ।
ਰਾਜ ਆਂਦੇ ਨਾ ਮਿਹਨਤ ਨਹੀਂ ਲਾਉਂਦਾ, ਦੱਸ ਰਾਜ।
ਵੇਖ ਲਓ, ਡੰਬਲ ਲਾਉਣਾ ਚੋਰੀ ਚੋਰੀ ਸਟੀਲ ਦੇ, ਉਹ ਵੀ ਡੰਬਲ, ਚੋਰੀ ਚੋਰੀ ਦੇ ਰੱਖ ਲਵਾ।
ਉਹ ਵੀ ਸਟੀਲ ਦੇ। 10 ਕਿਲੋ।
ਕਿੰਨੇ ਦਾ ਆਇਆ ਕਿਲੋ ਜੋੜੀ?
ਪਤਾ ਨਹੀਂ ਯਾਰ ਬਾਬਾ, ਚਿਰ ਦੇ ਲੈ ਗਏ। ਸਸਤੇ ਹੀ ਆ, ਬਾਰਾ ਚਾਹੀਦੇ ਜ਼ਰੂਰੀ।
ਇਹ ਤੋਲ ਕੇ ਆ 110 ਰੁਪਏ।
ਤੋਲ ਕੇ ਦਿੰਦੇ, ਤੋਲ ਕੇ ਹਾਂ।
110 ਰੁਪਏ 20 ਇੱਥੋਂ ਕੇ ਤੋਲ ਕੇ ਦਿੰਦੇ ਆ। ਆਹ 110 20 ਰੁਪਏ ਆ। ਆਹ ਕੂਣੀ ਵੇਖੀ, ਇੱਧਰ ਕੂਣੀ ਵੇਖੀ, ਕੂਣੀ ਕੂਣੀ ਵੇਖਣੀ।
ਨਹੀਂ ਯਾਰ, ਮਾੜੇ
ਇਹ ਮੁੰਡੇ ਦੇ ਮਸਲ ਨਿਕਲੇ ਆ।
ਕਿਹੜਾ ਮਸਲਾ ਹੈ?
ਆ ਲਾ ਕੇ ਵੇਖ, ਤੇਰੀ ਕੂਣੀ ਦੱਸੂ ਇੱਥੇ ਤੈਨੂੰ ਕੀ ਕਰਦੀ ਮੈਂ। ਜਿਹੜੀ ਮਾਰਦਾ ਨਾ ਵੇਖੀ, ਐਂ ਖੜ, ਐਂ ਘੁਮਾ ਦੇ, ਐਂ ਐਂ ਘੁਮਾਉਣਾ, ਐਂ ਘੁਮਾਉਣਾ।
ਕਰਪਾ ਪੱਟ
ਪੈਂਦਾ ਜ਼ੋਰ ਨਾਲ।
ਕਿੰਨੇ ਕਿੰਨੇ ਦੇ ਹੋਣਗੇ ਆ ਡੰਬਲ?
8 ਕਿਲੋ, 10 ਕਿਲੋ ਦੀ, 10 ਕਿਲੋ।
10 ਕਿਲੋ ਦਾ ਇੱਕ।
ਕਰਦੇ ਥਰਮੋ ਤੇ ਬਾਹ ਬਹਿ ਕੇ ਮਾਰ।
ਆ ਕਿਹਦੀ ਆ ਵੇਖ ਕਾਲ ਜੀ।
ਤੇ ਨੌਜਵਾਨ ਗੱਭਰੂ ਪ੍ਰੀਤ ਭਾਈ ਲੱਧੂ ਵਾਲਾ, ਜੱਗਾ ਭੁੱਸਿਆਂ ਵਾਲਾ ਤੇ ਉਧਰਲੇ ਬੰਨੇ ਪੱਧਰੀ ਵਾਲਾ ਰਾਜਾ। ਮੈਨੂੰ ਲੱਗਦਾ ਵੀ ਆਸਟ੍ਰੇਲੀਆ ਤੋਂ ਜੱਫੇ ਲਾ ਕੇ ਵਾਪਸ ਆਇਆ ਰਾਜਾ। ਪਹਿਲਾ ਮੈਚ ਹੈ ਨੌਜਵਾਨ ਅੱਜ ਦੇ ਦਿਨ ਦਾ। ਇਹ ਗੱਲਾਂ ਦੂਜਾ ਮੁਕਾਬਲਾ ਖੇਡਣ ਜਾ ਰਿਹਾ ਹੈ। ਆਹ ਦੁਨੀਆ ਦਾ ਮੰਨਿਆ ਪਰਮੰਨਿਆ ਖੇਡ ਕਬੱਡੀ ਦਾ ਡੀਟੀਓ ਮੇਰੇ ਮਿੱਤਰੋ, ਚੋਲਾ ਸਾਹਿਬ ਦਾ ਅਰਸ਼ ਪੁੱਜ ਗਿਆ ਇੱਧਰ ਮੇਰੇ ਤੇ। ਤਾੜੀਆਂ ਮਾਰ ਦੋ ਜ਼ੋਰਦਾਰ। ਲੈ ਵੀ ਰਾਣਿਆ ਵੇਖ ਯਾਰ, ਆਹ ਸਾਡੀ ਖੇਡ ਕਬੱਡੀ ਦਾ
ਮਾਰੋ ਗੱਡ ਕੇ ਚੋਲਾ ਸਾਹਿਬ ਦਾ ਸੁਖਮਨ ਬੇਸ਼ੱਕ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ ਹੈ। ਔਰ ਸੁਖਮਨ ਦਾ ਵੀਰ ਲਓ ਸਾਹਮਣੇ ਕਹਿੰਦੇ ਆਰਸ਼ ਚੋਲਾ ਸਾਹਿਬ ਦੀ ਧਰਤੀ ਦਾ ਸਰਦਾਰ, ਵਿਕਰੋਲੀ ਏਰੀਆ ਹੈ ਤੇ ਵਿੱਕੀ ਬਾਬਾ ਜੀ ਵੀ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਹੈ ਔਰ ਜੀ ਹੈ ਕਹਿੰਦੇ ਹੈ ਬੰਬੇ ਵਾਲਾ ਵਿੱਕੀ।
ਲਓ ਕਹਿੰਦੇ ਸ਼ੰਕਰ ਜਹਾਜ਼ ਸੰਧਵਾਂ ਵਾਲਾ ਕਬੱਡੀ ਪਾਉਣ ਦੇ ਲਈ ਵਧ ਗਿਆ ਮੇਰੇ ਮਿੱਤਰੋ। ਸੁੱਖੇ ਰੰਧਾਵੇ ਹੋਰਾਂ ਦਾ ਹੈਰੀ ਸਾਡੇ ਮੰਡੇਰ ਸਾਹਿਬ ਦਾ ਚਹੇਤਾ। ਆਹ ਗੱਭਰੂ ਕਹਿੰਦੇ ਸ਼ੰਕਰ ਜਹਾਜ਼ ਹੈ, ਮੂਹਰੇ ਕਹਿੰਦੇ ਕੌਣ ਹੈ? ਇਧਰਲੇ ਬੰਨੇ ਰਾਜਾ ਪੱਧਰੀ ਵਾਲਾ, ਖੇਡਿਆ ਇੰਗਲੈਂਡ, ਖੇਡਿਆ ਕਹਿੰਦੇ ਆਸਟ੍ਰੇਲੀਆ, ਦੁਨੀਆ ਭਰ ਦੇ ਵੱਖ-ਵੱਖ ਮੈਦਾਨਾਂ ਵਿੱਚ ਜੱਫੇ ਲਾਉਣ ਵਾਲਾ। ਜਿਹੜੇ ਜਿਹੜੇ ਦੀਪ ਦੇ ਦੀਵਾਨੇ, ਇੱਕ ਵਾਰੀ ਦੀਪ ਦੇ ਦਾ ਕਹਿੰਦੇ ਟੱਪ ਰੇਡਰ ਖਵਾਉਂਦਾ ਪੈਂਦੀ ਹੋਈ ਰੇਡ ਹੈ। ਮੂਹਰੇ ਖੇਡ ਕਬੱਡੀ ਦਾ ਡੀਡੀਓ ਹੈ, ਇੱਕ ਪਾਸੇ ਪ੍ਰੀਤ ਭਾਈ ਲੱਧੂ ਵਾਲਾ, ਪੱਧਰੀ ਵਾਲਾ ਰਾਜਾ ਤੇ ਕਹਿੰਦੇ ਨੌਜਵਾਨ ਮਹਿੰਦ ਵਾਲੀਆ। ਏ ਲੈਂਡ ਜਹਾਜ਼ ਲੈਂਡ, ਜਹਾਜ਼ ਲੈਂਡ ਹੋਣ ਲੱਗਾ।
ਏ ਵਾਹ ਵੀ ਰਾਜਾ ਪੱਧਰੀ ਵਾਲੇ, ਇਹ ਆ
ਰਾਜਾ ਵੀ ਨਵਾਬ ਬਣਦਾ, ਬਣੇ ਵੀ ਕਿਉਂ ਨਾ ਸ਼ੰਕਰ ਫੜਿਆ। ਓਏ
ਜੀ ਰੋਬਨ ਸਰ ਜੀ ਕਹਿ ਰਹੇ ਹੈ ਕਿ ਮਾਰ ਦਿੱਤੇ ਜਾ ਰਹੇ ਨੰਗਿਆਂ ਪਿੰਡਿਆਂ ਨੂੰ, ਨੰਗਿਆਂ ਪੈਰਾਂ ਨੂੰ। ਅੰਬਾ ਸਿਰ ਸੀਗੀਆਂ, ਦੁਨੀਆ ਦਾ ਮਹਾਨ ਰੁਸਤਮ ਖਿਡਾਰੀ ਹੈ, ਪਰ ਸਾਹਮਣੇ ਟੱਚ ਡਬਲ ਪੁਆਇੰਟ ਕਿਹਦਾ ਜੀ? ਜੱਫਾ ਭਲਵਾਨ ਜੀ, ਜੱਫੀ ਦਾ ਨੰਬਰ।
ਜੱਫਾ ਲੱਗ ਗਿਆ ਮਹਿਮਦ ਵਾਲੀਏ ਲਵਲੀ ਨੇ, ਕਹਿੰਦੇ ਜੱਫਾ ਲਾਤਾ ਅੰਬੇ ਨੂੰ ਮੇਰੇ ਮਿੱਤਰੋ। ਆ ਗਿਆ ਕਰੀ ਗੱਲ ਪੈਂਦੀ ਖੇਡ।
ਆਓ ਟਰੈਕਟਰਾਂ ਦਾ, ਜੀਪਾਂ ਦਾ ਜੇਤੂ, ਲਓ ਦਿਲ ਸ਼ੇਰ, ਮੀਰਾ ਕੋਟ ਦੀ ਧਰਤੀ ਹੈ। ਇੱਕ ਪਾਸੇ ਰਾਜਾ ਪੱਧਰੀ ਵਾਲਾ, ਲਓ ਜੱਫਾ 5000, 5000। ਸਰਪੰਚ ਗੁਰਦਿਆਲ ਸਿੰਘ ਜੀ ਵੱਡੇ ਮਾਣ ਤਾਣ ਕਰਨਗੇ। ਰਾਜਾ ਪੱਧਰੀ ਵਾਲਾ, ਲਓ ਜੱਫਾ ਦਿਲ ਸ਼ੇਰ ਨੂੰ ਕਿ ਨਹੀਂ, ਇਹ ਸਮਾਂ ਦੱਸੇਗਾ।
ਏ ਦਿਲਸ਼ੇਰ ਆ ਵੇਖੋ, ਤਾੜੀਆਂ ਮਾਰਦੇ ਹੋ। ਜੱਫਾ ਕਾਹਦਾ ਲਾਇਆ, ਕਲੱਚ ਪਲੇਟਾਂ ਦਾ ਧੂਆਂ ਬਣਾਦਾ ਫੜ ਕੇ। ਆਹ ਮੁੰਡੇ ਨੇ ਬੱਲੇ ਬੱਲੇ ਕਰਵਾਤੀ ਮੇਰੇ ਮਿੱਤਰੋ। ਜਾਂ ਛੱਡੋ ਕੋਣੀ ਕਾਲਮਾਂ ਦੇ ਹਰਪਾਲ ਦੀ, ਜਾਂ ਕਹਿ ਦੋ ਘੋੜੀਏ ਵਾਲੇ ਨੂੰ ਮੇਰੇ ਮਿੱਤਰੋ। ਇਹ ਮਨਜੀਤ ਆਇਆ ਹੋਇਆ ਨਵੇਂ ਪਿੰਡੀਆ, ਇਹ ਵੀ ਦੁਨੀਆ ਦਾ ਮੰਨਿਆ ਪਰਮੰਨਿਆ ਰੇਡਰ ਬਣ ਗਿਆ। ਖੇਡੂ ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ। ਓਏ ਫਰੀਦਕੋਟ, ਓਏ ਖੇਮ ਕਰਨ, ਓਏ ਮਨਜੀਤ, ਓਏ ਸ਼ਰਨਾ ਡੱਗੋ ਰਮਾਣੇ ਵਾਲਾ। ਕਬੱਡੀ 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 ਕਬੱਡੀ। ਆਓ ਗਿਆ, ਆਓ ਗਿਆ, ਆਓ ਗਿਆ।
ਆਓ ਨਵੇਂ ਪਿੰਡੀਆ ਮਨਜੀਤ ਆਓ ਗਿਆ। ਲਓ ਭੂਰੀ ਪੂਰੇ ਨੰਗਲ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਆਇਆ ਹੈ। ਰਾਵਣ ਸਰ ਜੀ 5-5000 ਲੱਗਿਆ ਹੋਇਆ ਹੈ। ਸਰਪੰਚ
ਗੁਰਦਿਆਲ ਸਿੰਘ ਜੀ ਸਰਪੰਚ ਸਾਹਿਬ ਨੇ ਲਾਇਆ ਸ਼ੰਕਰ ਜਹਾਜ਼ ਫਿਰ ਕਬੱਡੀ ਪਾਉਣ ਲਈ ਵਾਧਾ ਹੋਇਆ। ਇਹ ਦੁਨੀਆ ਦਾ ਮਿਹਨਤੀ ਮਾਲਾ ਮੇਰੇ ਮਿੱਤਰੋ। ਤੇ ਮੂਹਰੇ ਚਾਰ ਜਿਹੜੇ ਆ ਇਹ ਛਾਏ ਹੋਏ ਆ। ਇਹਨੇ ਪਨਗੋਟੇ ਚੋਂ ਗਾਂ ਜਿੱਤੀ ਆ, ਇਹਨੇ ਪਨਗੋਟੇ ਚੋਂ ਗਾਂ ਜਿੱਤੀ ਆ, ਜੱਫੇ ਲਾਇਆ ਇਹਨੇ ਤਾਂ ਜਿੱਤੀ ਆ। ਇਹਨੇ ਪਨਗੋਟੇ ਚੋਂ ਗਾਂ ਜਿੱਤੀ ਆ, ਇਹਨੇ ਜੱਫੇ ਲਾਇਆ ਉਹ ਤਾਂ ਜਿੱਤੀ ਆ। ਇੱਕ ਆਹ ਫਿਰਦਾ ਸਾਡਾ ਯਾਰ ਅੰਬਾ ਸੁਰ ਸਿੰਘ ਵਾਲਾ।
ਇੱਕ ਰੋਬਰਟ ਸਰ ਬਰਹਾਣਾ ਕਹਿੰਦੇ 5000 ਦਿੱਤਾ ਜਾਵੇਗਾ। ਪਰ ਆਹ ਕੌਣ
ਇੱਧਰ ਰਾਣੀ ਬਣਾ ਦੇ ਮੇਲੇ ਦਾ ਬੁਲਟ ਦਾ ਜੇਤੂ ਮੇਰੇ ਮਿੱਤਰੋ ਹਰਪਾਲ ਕਲਮਾ ਦੇ ਮਹਿੰਦ ਵਾਲੀਆ ਜੋਤਾ। ਹਰਪਾਲ ਜੋਤਾ ਕਹਿੰਦਾ ਪਿਆਰ ਨਾਲ ਚੱਲ ਭਾਈ, ਮੁੱਕੀ ਨਾ ਵਾ, ਪਿਆਰ ਨਾਲ
ਬੂਟਾ ਜੀ ਵੱਡੇ ਐਲਾਨ ਹੋਏ ਐ ਦੋਵੇਂ ਪਾਸੇ।
ਹੁੰਦਾ ਪਟਵਾਰੀ ਸਾਹਿਬ ਜਾਂਦੇ ਰਹੋ, ਧੰਨਵਾਦ ਹੈ ਗੁਰਦਿਆਲ ਸਿੰਘ ਜੀ ਸਰਪੰਚ ਸਾਹਿਬ, ਤੁਹਾਡਾ ਧੰਨਵਾਦ ਹੈ। ਭਾਈ ਮਨਜੀਤ ਸਿੰਘ ਜੀ ਪ੍ਰਧਾਨ ਸਾਹਿਬ, ਸਾਰੀ ਪ੍ਰਬੰਧਕ ਕਮੇਟੀ ਦਾ। ਉਧਰ ਪੱਧਰੀ ਵਾਲਾ ਰਾਜਾ ਕਹਿੰਦੇ ਪੱਧਰ ਕਰੀ ਤੁਰਿਆ ਆਉਂਦਾ, ਆਹ ਪੱਧਰ ਕਰੀ ਤੁਰਿਆ ਆਉਂਦਾ ਮੇਰੇ ਮਿੱਤਰੋ ਲਾਲਾ ਜੱਫੇ।
ਮੈਨੂੰ ਲੱਗਦਾ ਰਾਵਣ ਸਰ ਜੀ ਜੇ ਰਾਜੇ ਦਾ ਜੱਫਾ ਲੱਗ ਗਿਆ ਫਿਰ 5000 ਰੋਬਰਟ ਸਰ ਬਰਹਾਣਾ ਤੇ ਗੁਰਸਾਹਿਬ ਸਿੰਘ ਕੇ ਆਇਆ ਵੀਰ ਤਿਆਰ ਹੈ। ਮਾਝੇ ਦੇ 4x4 promoter ਜੱਟ ਬਿੰਦੇਗਲ ਦੀਨੇ ਵਾਲੀਆਂ ਦੇ ਨਾਲ, ਪਰ ਜੁੜੀਏ ਫਿਰ ਨੰਗਿਆ ਪਿੰਡਿਆਂ ਦੇ ਨਾਲ ਮੇਰੇ ਮਿੱਤਰੋ। ਹਰਮਨ ਬੁਲਟ ਪਰ ਟੱਚ ਡਬਲ ਸੁੱਖ ਸਰਫ ਕੋਟੀਆਂ ਕਿੱਥੇ ਵੱਜੀਆਂ ਨੇ। ਸਰਦਾਰ ਸ਼ਿੰਦਾ ਸਿੰਘ ਜੀ ਸਰਪੰਚ ਦਲੇਰ ਸਾਹਿਬ 6 ਦਸੰਬਰ ਦੇ ਸੱਦੇ ਲੈ ਕੇ ਆਏ ਐ। ਧੰਨਵਾਦ ਗੁਰਮੇਲ ਸਿੰਘ ਮਹਾਨ ਕਮਿਸ਼ਨਰ। ਪਰ ਸਾਹਮਣੇ ਜੁੜੀਏ ਫੇਰ ਇਹ ਆ ਕਾਰਚ ਮਸਤ ਗੜੀਆ ਚੰਨੇ ਭਲਵਾਨ ਦੇ ਪਿੰਡ ਦਾ
ਚੰਨੋ ਪਹਿਲਵਾਨ ਦੇ ਪਿੰਡ ਦਾ ਮੇਰੇ ਮਿੱਤਰੋ। ਉਧਰ ਕਹਿੰਦੇ ਭਾਈ ਲੱਧੂ ਦੀ ਟੀਮ, ਕੁਲਵੀਰ ਸੋਕੇ ਸਾਹਿਬ, ਗੁਰਦਿਆਲ ਸਿੰਘ ਜੀ ਸਰਪੰਚ ਸਾਹਿਬ, ਸਾਡੇ ਪਟਵਾਰੀ ਸਾਹਿਬ ਜੀ ਦਾ ਧੰਨਵਾਦ ਹੈ। ਸਾਰੇ ਵੀਰ ਨੇ 5-5 ਹਜ਼ਾਰ ਦਿੱਤਾ ਜਾਣਾ ਮੇਰੇ ਮਿੱਤਰੋ। ਉਧਰ ਕਬੱਡੀ ਪੈ ਰਹੀ ਹੈ ਸਾਹਮਣੇ, ਕਹਿੰਦੇ ਮਸਤਗੜ੍ਹ ਪਿੰਡਾ ਹੁਣ ਤੇ ਕਹਿੰਦੇ ਨੌਜਵਾਨ ਚੰਨ ਹੋਰਾਂ ਦਾ ਇਹ ਕਾਰਜ ਮਸਤਗੜੀ ਹੈ। ਲੱਖਾ ਭਲਵਾਨ ਜੀ, ਹੀਰਾ ਠੱਠੀਆਂ ਵਾਲਾ ਮਿਲ ਕੇ ਫੈਸਲੇ ਕਰ ਰਹੇ ਆ। 5-5 ਹਜ਼ਾਰ ਲੱਗਾ ਹੋਇਆ ਅੱਜ ਦੇ ਮੇਲੇ ਦੇ ਉੱਪਰ ਮੇਰੇ ਮਿੱਤਰੋ। ਜਾਫੀਆਂ ਦੀ ਮਾਨ ਸਨਮਾਨ ਹੋਣੇ ਆ ਔਰ ਮੈਚ ਦਾ ਕੋਈ ਸਮਾਂ ਬਾਕੀ ਹੈ। ਦੁਨੀਆ ਖੁੱਬੀ ਬੈਠੀ ਹੈ ਅੱਜ ਦੇ ਮੇਲੇ ਦੇ ਉੱਪਰ ਵੀ ਮਰਾਣੇ ਦੇ ਵਿੱਚ ਆਏ ਸਾਲ ਭਾਈ ਬਲਜੀਤ ਸਿੰਘ ਜੀ ਪ੍ਰਧਾਨ ਸਾਹਿਬ ਹੋਰੀ, ਉਹਨਾਂ ਦੀ ਸਾਰੀ ਪ੍ਰਬੰਧਕ ਕਮੇਟੀ, ਸਾਰਾ ਨਗਰ, ਮਾਸਟਰ ਰੋਮਨਦੀਪ ਜੀ ਸਾਡੇ, ਉਹਨਾਂ ਨੂੰ ਇਹ ਸਿਹਰਾ ਜਾਂਦਾ ਹੈ ਵੀ ਆਹ ਮੱਲ ਕਿੱਦਾਂ ਸੱਦੀ ਦੇ ਆ, ਸਾਰੇ ਹੀ ਸਟਾਰ ਸੱਦੇ ਆ। ਰੌਲਾ ਨਿਬੇੜੀਏ, ਕਬੱਡੀ ਪਾਈਏ ਦੀਪ।
ਲਓ ਸਾਹਮਣੇ ਕਹਿੰਦੇ ਦਬੁਰਜੀ ਵਾਲਾ ਦੀਪ ਹੰਦੇ ਨੂੰ ਵਧਿਆ ਹੋਇਆ ਮੇਰੇ ਮਿੱਤਰੋ, ਮਾਝੇ ਦੀ ਧਰਤੀ।
ਹਜ਼ਾਰ ਜੱਫੇ ਦਾ, ਉਹ 5000 ਪ੍ਰੀਤ ਦੇ ਜੱਫੇ ਦਾ, ਉਹ ਭੂਰੀ ਪੂਰੇ ਨੰਗਲ ਵਾਲਾ, ਉਧਰ ਪ੍ਰੀਤ, ਏ ਘੜੀ ਦੀਆਂ ਸੂਈਆਂ, ਟਿਕ ਟਿਕ, ਭੂਰੀ ਪ੍ਰੀਤ, ਭੂਰੀ ਪ੍ਰੀਤ, ਜਵਾਨੀ ਪੂਰੀ। ਤਾੜੀਆਂ ਤਾੜੀਆਂ ਮਾਰਦੇ ਮੇਰੇ ਮਿੱਤਰੋ।
ਇੱਧਰ ਜੱਫਾ ਲੱਗਾ, ਇੱਧਰ ਵੀ 5000।
ਇੱਕ ਇੱਕ ਗੱਲ ਨੋਟ ਕਰ ਲਿਓ, ਜੇ ਦੀਪ ਭੱਜ ਗਿਆ ਦੀਪ ਦਾ 5000, ਜੇ ਧੱਕਾ ਲੱਗ ਗਿਆ ਤੇ 10,000 ਦਿੱਤਾ ਜਾਣਾ। 10,000 ਦਾ ਜੱਫਾ ਹੋਇਆ ਮੇਰੇ ਮਿੱਤਰੋ। ਲਾਸਟ ਕਬੱਡੀ ਅੱਜ ਦੇ ਦਿਨ ਦੀ ਹੈ। ਆਹ ਕਹਿੰਦੇ ਮਰਾਣੇ ਵਿੱਚ ਸਿਰੇ ਦਾ ਮੈਚ। ਇੱਕ ਵਾਰੀ ਤਾੜੀਆਂ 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 ਤਾੜੀਆਂ। ਏ ਆਓ ਆਓ, ਬੱਲੇ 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 ਬੱਲੇ। ਆ ਆ ਆ ਬੋਲੇ। ਇੱਕ ਇੱਕ ਰੇਡ ਹੋਰ ਲੱਗ ਗਿਆ ਜਾਫੀ। ਜੇ ਰੇਡਰ ਭੱਜ ਗਿਆ, ਰੇਡਰ ਦੇ 15,000। ਪਟਵਾਰੀ ਸਾਹਿਬ, ਗੁਰਦਿਆਲ ਸਰਪੰਚ ਨਾਲ ਰੋਬਨ ਮਾਸਟਰ ਜੀ ਸਾਡੇ ਵੀਰ ਨੇ। 15,000 ਦੀ ਕਬੱਡੀ। ਓਏ 15, ਪਰੇ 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 ਪਰੇ। ਮਨਦੀਪ ਕਰੀ ਗੱਲ।
15,000, 15, 15, ਬੱਲੇ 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 ਬੱਲੇ, ਸਾਲ ਬਲ ਪੇ ਮਰਾਣੇ ਤੇ ਸਾਲ।
ਆ ਗਿਆ 15,000 ਜਿੱਤ ਕੇ ਜੋਤਾ ਮਹਿਮ ਵਾਲੀਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਿਕਰਮਜੀਤ ਸਿੰਘ ਜੀ ਪੰਚਾਇਤ ਮੈਂਬਰ, ਧੰਨਵਾਦ ਬਾਬਾ
ਉਧਰ ਬਾਬਾ ਸਿੰਘ ਜੀ ਸੇਵਾਦਾਰ। ਤੇ ਅੱਜ ਦੀ ਧਰਤੀ ਤੇ ਸਭ ਤੋਂ ਵੱਧ ਟਰੈਕਟਰ ਜਿੱਤਣ ਵਾਲਾ ਮੇਰੇ ਮਿੱਤਰੋ, ਆਹ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ।
ਭੱਜ ਗਿਆ, ਭੱਜ ਗਿਆ, ਭਾਈ ਦੇ ਲੱਗ ਗਿਆ।
ਜੱਗੋ ਵਾਲਾ ਸ਼ਰਮਾ, ਇਹ ਸਵਰਾਜ ਦਾ ਜੇਤੂ ਆ। ਆਹ ਮਾਝੇ ਦੇ ਮਾਲਵੇ ਦੀ ਟੱਕਰ ਧਰਤੀ ਮਰਾਣੇ ਦੀ ਹੈ, ਕੁੰਡੀਆਂ ਦੇ ਸਿੰਘ ਹੈ, ਸਾਨ੍ਹਾਂ ਵਾਲਾ ਭੇੜ। ਘੁੰਮਣ ਘੁਮਾਉਣ ਨੂੰ ਤਾਂ ਥਾਰ ਜਿੱਤੀ ਆ, ਕਬੱਡੀਆਂ ਉਧਰਲੇ ਬੰਨੇ ਬੁਲਟ ਦਾ ਰੱਖਿਆ ਕਬੱਡੀ ਪਾਉਣ ਨੂੰ ਕਿ ਘੁੰਮਣ ਘੁਮਾਉਣ ਨੂੰ ਤਾਂ ਥਾਰ ਜਿੱਤੀ ਹੈ।
ਠਾਰ ਦਿੱਤੀ ਆ ਬੁਲਟ ਨੇ ਕਬੱਡੀਆਂ ਪਾ ਪਾ ਕੇ। ਇੱਕ ਬੰਨੇ ਦੀਪਾ ਲੀਲਾ ਵਾਲਾ ਮੇਰੇ ਮਿੱਤਰੋ, ਮਾੜਾ ਖੇਡ ਕੇ ਖਿਡਾਰੀ ਹੁੰਦਾ ਤਗੜਾ ਤੇ ਤਗੜਾ ਨਹੀਂ ਸਿੱਧਾ ਕੋਈ ਜੰਮ ਸਕਦਾ। ਰਾਤੋਂ
ਭਾਗ ਲੱਗੇ ਐ ਇਸ ਧਰਤੀ ਨੂੰ। ਲਓ ਸਾਹਮਣੇ ਮਨਜੀਤ ਨਵੇਂ ਪਿੰਡੀਆ ਲਾ ਹਲਕਾ ਟੱਚ ਤੇ ਪੁਆਇੰਟ ਆਪਣੀ ਟੀਮ ਦੇ ਹਜ਼ਾਰ ਦੇ ਹੋਣਗੇ। 5000 ਘਾਂਗੇ ਵਾਲੇ ਗੁਰਵਿੰਦਰ ਦੇ ਤਿੰਨ ਜੱਫੇ ਉੱਪਰ ਗੁਰਸਾਹਿਬ ਸਿੰਘ ਪਟਵਾਰੀ ਹੋਣਾ ਨੇ ਵੱਡਾ ਮਾਰ ਕਰਨਾ ਹੈ। ਇੱਕ ਭੂਰੀ ਆ ਗਿਆ।
ਭੂਰੀ ਕਹਿੰਦੇ ਬੋਲੇ ਨੰਗਲ ਵਾਲਾ ਰਾਜ ਭਿੰਡਰ ਦਾ ਜਿਗਰੀ ਯਾਰ, ਬੁੱਢੇ ਸੇ ਵਾਲਾ ਅਨੂ ਦਾ ਕਹਿੰਦੇ ਵੀਰ ਹੈ। ਉਧਰ ਕਹਿੰਦੇ ਸ਼ੀਰਾ ਮੱਲਾ ਮਾਨ ਕਰਦਾ ਹੈ। ਆਹ ਗੱਭਰੂ ਕਹਿੰਦੇ ਕੁਲਵੀਰ ਕਹਿੰਦਾ ਸਾਡੇ ਪਿੰਡ ਵਾਲੇ ਹੈਰੀ ਦੀ ਬਦੌਲਤ। ਆਹ ਮੁੰਡਾ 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 ਕਹਿੰਦੇ ਆਸਟ੍ਰੇਲੀਆ ਖੇਡ ਆਇਆ। ਓਏ ਕੁੰਡੀਆਂ ਦੇ ਸਿੰਘ ਸਾਹ ਵਾਲਾ ਭੇਲ, ਓਏ ਤਾੜੀ ਵੱਜੂ ਤਾੜੀ ਵੱਜੂ ਤਾੜੀ ਵੱਜੂ ਤਾੜੀ ਵੱਜੂ ਤਾੜੀ। ਇੱਕ ਬੰਨੇ ਭੂਰੀ ਬੂਲੇ ਨੰਗਲ ਵਾਲਾ, ਆਹ ਦੂਸਰੇ ਬੰਨੇ ਪੱਧਰੀ ਵਾਲਾ ਰਾਜਾ ਮੇਰੇ ਮਿੱਤਰੋ। ਬੱਲੇ ਗਿੱਲ ਦੀਨੇ ਵਾਲੀ ਇਹਨੂੰ ਉਨਾ ਇੱਕ ਵਜਾ ਜਿੰਨੀ ਕਦੀ ਲੋੜ ਹੂਟਰ ਵਾਲਾ ਹੈ ਕਿੱਥੇ ਆ ਯਾਰ।
ਗੁਰਸਾਹਿਬ ਸਿੰਘ ਪਟਵਾਰੀ ਸਾਹਿਬ ਐਲਾਨ ਕਰਾਉਂਦੇ ਆ। ਲਓ ਘਾਂਗੇ ਵਾਲੇ ਗੁਰਵਿੰਦਰ ਦੇ ਤਿੰਨ ਜੱਫੇ 5000 ਦੇ ਹੋਣਗੇ। ਲਓ ਸਾਹਮਣੇ ਨੌਜਵਾਨ, ਇਹ ਆ ਘੋੜਾ, ਇਹ ਆ ਪਰਮਜੀਤ ਪੁਰੀਆ, ਬਾਗੀ ਵਜਾ ਹੋਇਆ ਹੈ। ਪਰ ਸਾਹਮਣੇ ਦੀਪਾ ਲੀਲਾ ਮੇਘ ਸਿੰਘ ਵਾਲਾ ਪਿੰਡ ਹੈ, ਲਾ ਟੌਪ ਦਾ ਜੱਫਾ ਨੌਜਵਾਨ ਨੇ। ਪਰ
ਦਾ ਪੋਤਾ ਮਾਂ ਸੁਖਜੀਤ ਕੌਰ ਦਾ ਪੁੱਤਰ ਮਾਨ ਹੈ ਕੁਲਵੰਤ ਸਿੰਘ ਜੀ ਨੂੰ। ਏ ਆਹ ਦੁਨੀਆ ਨਚਾਉਣ ਵਾਲੇ ਜੱਫੇ ਆ, ਆਹ ਦੁਨੀਆ ਨਚਾਉਣ ਵਾਲੇ ਜੱਫੇ ਆ। ਇਹ ਚੋਹਲਾ ਸਾਹਿਬ ਦਾ ਅਰਸ਼ ਹੈ। ਦੂਸਰੇ ਬੰਨੇ ਕਹਿੰਦੇ ਨਵੇਂ ਪਿੰਡੀਆਂ ਦੀਆਂ ਗੱਲਾਂ, ਪਰ ਆਹ ਮੁੰਡਾ ਵਾਲਾ ਹੈ, ਆਹ ਮੁੰਡਾ ਫੂਟਰ ਦੀ ਆਵਾਜ਼ ਘੱਟ ਕਰ ਰਸਤਾ।
ਗੁਰਵਿੰਦਰ ਸਿੰਘ ਬੱਦ ਟਰਾਂਸਪੋਰਟ ਅੱਜ ਬੰਬੇ ਤੋਂ ਹੀ ਆਨੰਦ ਮਾਰ ਰਹੇ ਆ। ਨਾ ਖੇਡ ਕਬੱਡੀ ਦਾ ਦਿਲ ਸ਼ੇਰ, ਮੀਰਾ ਕੋਟ ਪਿੰਡ ਹੈ, ਸ਼ਹੀਦਾਂ ਸਿੰਘਾਂ ਦੀ ਧਰਤੀ ਹੈ। ਲਓ ਯਾਰ ਰੇਡ ਪਾਉਣ ਲਈ ਵਧਿਆ ਹੋਇਆ ਹੈ ਕਿ ਮੋਇਆ ਜਦੋਂ ਪੰਜਾਬ ਦਾ ਮਹਾਰਾਜਾ ਮੋਈ ਵੀਰ ਦਾ ਵੀਰ ਪੰਜਾਬ।
ਅਰਸ਼ ਅਰਸ਼ ਦਿਲਸ਼ੇਰ, ਅਰਸ਼ ਦਿਲਸ਼ੇਰ ਲੈਂਦਾ ਢੇਰੀਆਂ ਤੇ ਘੇਰ। ਲੈ ਵੀ ਸਾਹਮਣੇ ਦੇਵਾ ਕੋਟ ਬੁੱਢੇ ਪਿੰਡ ਵਾਲਾ ਆਇਆ ਹੋਇਆ ਆ ਮੇਰੇ ਮਿੱਤਰੋ। ਲੈ ਵੀ ਰਾਣਿਆ ਕਰਦੇ ਗੱਲ।
ਇਹ ਸ਼ੰਕਰ ਜਹਾਨ ਕਿ ਡਮ ਡਮ ਡਬਰੂ ਵੱਜੇ ਭੋਲੇ ਸ਼ੰਕਰ ਦਾ ਪ੍ਰਕਾਰ ਚ ਮਸਤ ਗੜੀਆ ਲਾ ਟੌਪ ਦਾ ਜੱਫਾ ਕਮਾਲ ਕਰ ਗਿਆ ਹੈ ਪ੍ਰਧਾਨ ਬਿੱਲਾ ਗਿਆ ਦੀਨੇ ਵਾਲੇ ਸਾਰੇ ਨਗਰ ਨੂੰ ਢੇਰ ਸਾਰੀਆਂ ਮੁਬਾਰਕਾਂ ਭੇਜੀਆਂ। ਇਹ ਰਾਜਾ ਪੱਤਰੀ ਵਾਲਾ, ਪਰ ਸਾਹਮਣੇ
ਇਹ ਰਾਜਾ ਪੱਧਰੀ ਵਾਲਾ, ਪੱਧਰੀ ਵਾਲੇ ਰਾਜੇ ਨੂੰ 1 ਲੱਖ ਰੁਪਇਆ ਦੇ ਕੇ ਸਨਮਾਨ ਕੀਤਾ ਭਰਾਵਾਂ ਨੇ। ਗੱਲ ਬਿੱਲੇ ਗਿੱਲ ਦੀਨੇ ਵਾਲੀ ਤਗੜਾ। ਲੈ ਵੀ ਕੁਲਵੀਰ 20 5 20 ਦਾ ਸਮਾਂ ਆ ਮੈਚ ਦਾ ਖੇਡਿਆ ਜਾ ਰਿਹਾ ਖੇਡ ਮੈਦਾਨ ਵਿੱਚ।
ਆਓ ਦਿਲਾਂ ਦੀਆਂ
ਬਣਾਉਣਾ ਹੈ ਤੂੰ ਆਹ ਫੁੱਲ ਕਾ ਤੋਂ ਲਾਇਆ ਫੁੱਲ ਦਾ?
ਲਓ
ਕਮੇਟੀ ਮੈਂਬਰ ਆ, ਸੇਵਾਦਾਰ ਆ।
ਠੀਕ ਹੈ।
ਮੈਨੂੰ ਆਪਦੇ ਫੋਨ 'ਚ ਫੋਟੋ ਕਹਿੰਦਾ, ਆਪਦੇ ਫੋਨ 'ਚ ਫੋਟੋ ਖਿੱਚ ਲਓ।
<laughs> ਇਹ ਸੈਂਡ ਕਿੱਦਾਂ ਕਰਾਂਗੇ ਅਸੀਂ?
ਬੜੇ ਚਿਰ ਦਾ ਹੀ ਨਾਲ ਨਾਲ ਫਿਰਦੇ ਆ ਵਿਚਾਰਾ।
ਚੱਲ ਕੋਈ।
Okay, good bye.
ਜੰਡੀਆਂ ਵਾਲਾ ਕਾਲਾ ਬਾਗੜੀਆਂ ਤੇ ਸਵਰਾਜ ਸਾਡਾ ਵੀਰ ਹੈ, ਇਹਨਾਂ ਵੀਰਾਂ ਵੱਲੋਂ ਬਹੁਤ ਵੱਡੇ ਸੱਦੇ।
ਔਰ ਸਾਰੀ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਬਲਜੀਤ ਸਿੰਘ, ਸਾਰੇ ਸੇਵਾਦਾਰ ਨੇ।